Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਲੱਗੇ ਆਂ ਜੀ ਦਿਖਾਉਣ ਇੱਕ ਬਹੁਤ ਹੀ ਜ਼ਿਆਦਾ ਪੁਰਾਣਾ ਘਰ, ਜਿੱਥੇ ਕਿ ਆ ਵੇਖੋ ਜੀ, ਤੁਸੀਂ ਦੇਖ ਸਕਦੇ ਆ, ਐਦਾਂ ਕਰਕੇ ਕੁੰਡੇ ਖੋਲ੍ਹਦੇ ਹੁੰਦੇ ਸੀ ਪੁਰਾਣੇ ਘਰਾਂ ਦੇ, ਤੇ ਐਦਾਂ ਹੀ ਅਸੀਂ ਇਹਨੂੰ ਬੰਦ ਕਰ ਲੈਂਦੇ ਸੀ ਤੇ ਐਦਾਂ ਹੀ ਕੁੰਡਾ ਹੁਣ ਜਿਹੜਾ ਖੁੱਲ੍ਹ ਗਿਆ। ਦੇਖੋ, ਪੁਰਾਣਾ ਲੱਕੜ ਦਾ ਦਰਵਾਜ਼ਾ ਤੇ ਇੱਕ ਪੁਰਾਣਾ ਘਰ। ਇਹ ਹੈਗਾ ਜੀ ਮੇਰੇ ਮਾਸੀ ਜੀ ਦਾ ਘਰ। ਤੇ ਇੱਥੇ ਹੁੰਦਾ ਸੀ ਜੀ ਨਲਕਾ ਲੱਗਾ ਹੁੰਦਾ ਸੀਗਾ ਤੇ ਇੱਥੇ ਹੀ ਨਾਲ ਹੀ ਇੱਕ ਬਾਥਰੂਮ ਹੁੰਦਾ ਸੀ। ਉਹ ਵੇਖੋ, ਉੱਧਰ ਕੰਧ ਕੀਤੀ ਹੋਈ, ਬੰਦ ਕਰ ਦਿੱਤਾ ਤੇ ਬਿਨਾਂ ਛੱਤ ਤੋਂ ਹੀ ਹੁੰਦਾ ਸੀਗਾ। ਇਹ ਹੈਗਾ ਜੀ 42-43 ਸਾਲ ਪੁਰਾਣਾ ਘਰ। ਤੇ ਆਹ ਵੇਖੋ ਜੀ ਅੰਬ, ਇਹਨੂੰ ਅੰਬ ਲੱਗਦੇ ਆ ਖਾਣ ਵਾਲੇ ਤੇ ਪੱਕ ਜਾਂਦੇ ਬਹੁਤ ਹੀ ਵਧੀਆ। ਇਹਦਾ ਅਚਾਰ ਚੂਰ ਨਹੀਂ ਪੈਂਦਾ, ਇਹ ਸਿਰਫ ਖਾਣ ਵਾਲੇ ਅੰਬ ਆ। ਬਾਕੀ ਤੁਸੀਂ ਦੇਖੋ ਪੁਰਾਣੇ ਘਰ, ਦੇਖੋ ਕਿੰਨੇ ਛੋਟੇ ਛੋਟੇ ਆ। ਇੱਕ ਵਾਰੀ ਇਹ ਨਾ ਬੜਾ ਹੜ੍ਹ ਜਿਹਾ ਆ ਗਿਆ ਸੀ ਉੱਧਰ ਢਿਲਵਾਂ ਵਾਲੀ ਸਾਈਡ, ਤੇ ਅਸੀਂ ਕੋਠੇ ਦੇ ਉੱਪਰ ਸੁੱਤੇ ਸੀ ਮਾਸੀ ਕੋਲ ਆ ਕੇ, ਤੇ ਉੱਪਰ ਉੱਧਰੋਂ ਨਾ ਲੋਕ ਜਿਹੜੇ ਰੁੜ੍ਹਦੇ ਆਉਂਦੇ ਸੀ ਇੱਧਰ, ਬੜੀਆਂ ਆਵਾਜ਼ਾਂ ਆਉਂਦੀਆਂ ਸੀ ਕੋਠੇ ਤੋਂ, ਸਾਨੂੰ ਸੁਣਦੀਆਂ ਸੀ ਲੋਕਾਂ ਦੀਆਂ। ਤੇ ਇਹ ਪੁਰਾਣੇ ਕੁੰਡੇ, ਪੁਰਾਣੀਆਂ ਦੇਖੋ ਖਿੜਕੀਆਂ। ਹੁਣ ਆਪਾਂ ਕਹਿ ਦਿੰਦੇ ਆਂ ਗਰਿੱਲਾਂ ਲਵਾਉਣੀਆਂ, ਕੱਚ ਲਵਾਉਣਾ, ਜਾਲੀ ਲਵਾਉਣੀ ਆ, ਕੋਈ ਚੀਜ਼ ਅੰਦਰ ਨਾ ਆ ਜੇ, ਪਿੱਛੇ ਡਰ ਥੋੜ੍ਹੀ ਹੁੰਦਾ ਸੀ। ਦੇਖੋ ਕੱਲੀਆਂ ਸੀਖਾਂ ਲੱਗੀਆਂ ਹੋਈਆਂ ਆ। ਤੇ ਆਹ ਦੇਖੋ ਜੀ ਪੁਰਾਣਾ ਘਰ, ਇਹਨੂੰ ਵੀ ਤਾਲਾ ਲਾਇਆ ਸੀ ਮਾਸੀ ਜੀ ਹੁਣਾਂ ਨੇ ਤੇ ਉਹ ਵੀ ਖੋਲ੍ਹਿਆ ਹੋਇਆ ਹੈ। ਚਲੋ ਕੁੰਡਾ ਖੋਲ੍ਹਦੇ ਆਂ, ਅੰਦਰ ਐਂਟਰ ਹੁੰਨੇ ਆਂ, ਤੁਹਾਨੂੰ ਦਿਖਾਉਂਦੇ ਆਂ। ਅਸੀਂ ਇੱਥੇ ਆਣ ਕੇ ਛੁੱਟੀਆਂ ਦੇ ਵਿੱਚ ਵੀ ਰਹਿੰਦੇ ਹੁੰਦੇ ਸੀਗੇ ਮਾਸੀ ਜੀ ਦੇ ਕੋਲ। ਤੇ ਆਹ ਜਿਹੜਾ ਨਵਾਂ ਮੋਟਰਸਾਈਕਲ ਆ, ਇਹ ਇੱਥੇ ਲਾਇਆ ਵੀਰ ਨੇ, ਮਾਸੀ ਦੇ ਬੇਟੇ ਨੇ, ਤੇ ਪੁਰਾਣਿਆ ਜਿਹੜਾ ਉਹ ਉਹੀ ਬਸ ਚਲਾਉਂਦੇ ਆ। ਤੇ ਆਹ ਦੇਖੋ, ਜਿਹਨੂੰ ਆਪਾਂ ਕਹਿੰਦੇ ਹੁੰਦੇ ਸੀਗੇ, ਅੱਜ ਕੱਲ੍ਹ ਤੇ ਸਲੈਬ ਕਹਿੰਦੇ ਆ ਨਾ, ਉਦੋਂ ਇਹਨੂੰ ਕੀ ਪਤਾ ਨਹੀਂ ਪਰਛੱਤੀਆਂ, ਹੈਂ? ਬੰਨੀਆਂ, ਪਰਛੱਤੀਆਂ ਕਿ ਉਹ ਆਪਣਾ ਕੀ ਅੰਗੀਠੀਆਂ ਕਹਿੰਦੇ ਹੁੰਦੇ ਸੀ ਨਾ। ਆਹ ਤੁਸੀਂ ਦੇਖੋ ਬਈ ਪੁਰਾਣੇ ਭਾਂਡੇ ਦੇਖੋ, ਇਹ ਹੈਗੀ ਜੇ ਪਿੱਤਲ ਦੀ ਗਾਗਰ ਤੇ ਆਹ ਮਰਦਬਾਨ ਕੱਚ ਦਾ, ਉਹਦੇ ਪਿੱਛੇ ਪਰਾਤਾਂ ਲੱਗੀਆਂ ਹੋਈਆਂ। ਆਹ ਵੇਖੋ ਜੀ ਦੇਗ ਬਰਾ ਤੇ ਵੱਡੀ ਕੜਾਹੀ, ਅੱਗੇ ਪਈ ਜੇ ਗਾਗਰ। ਪਰ ਇਹ ਹੁਣ ਇਹ ਇੱਥੇ ਦੀ ਮਤਲਬ ਸਫਾਈ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੌਣ ਕਰਦਾ, ਨਾ ਹੀ ਹੁੰਦੀ ਆ। ਤੇ ਬਾਲਿਆਂ ਵਾਲੇ ਘਰ ਦੇਖੋ ਜੀ, ਆਹ ਵੇਖੋ ਵੱਡਾ ਮਰਦਬਾਨ ਮਾਸੀ ਜੀ ਦਾ, ਕਿਉਂਕਿ ਤੁਹਾਨੂੰ ਪਤਾ ਇਹਨਾਂ ਦੇ ਵਿੱਚ ਹੀ ਅਚਾਰ ਪਾਇਆ ਜਾਂਦਾ ਸੀ। ਹੁਣ ਤੇ ਬਹੁਤ ਹੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ ਜਿਹੜੀਆਂ ਮਤਲਬ ਅੱਜ ਕੱਲ੍ਹ ਦੀਆਂ ਕੁੜੀਆਂ ਯੂਜ਼ ਹੀ ਨਹੀਂ ਕਰਦੀਆਂ ਇਹਨਾਂ ਨੂੰ, ਨਵੀਂ ਨਵੀਂ ਚੀਜ਼ਾਂ 'ਚ ਪਾਉਣਾ ਜੀ ਅਚਾਰ। ਤੇ ਦੇਖੋ ਇਹਨੂੰ ਕਹਿੰਦੇ ਸੀ ਸਤੀਰੀ, ਬਿਆਰ ਦੀ ਲੱਕੜ, ਜਿਹਨੂੰ ਕੱਚੀ ਲੱਕੜ ਕਹਿੰਦੇ ਆ। ਤੇ ਦੇਖੋ ਵਿੱਚ ਜਿਹੜੀ ਟਾਇਲ ਲੱਗੀ ਹੋਈ ਹੈ, ਇਹਨੂੰ ਵੀ ਰੰਗ ਕਰਦੇ ਹੁੰਦੇ ਸੀਗੇ ਦਿਹਾੜੀ ਤੇ ਬੰਦੇ ਲਾ ਕੇ।
ਤੇ ਇਹਨੂੰ ਜਿੱਦਾਂ ਦਾ ਮਰਜ਼ੀ ਕਲਰ ਕਰਕੇ ਵਿੱਚ ਇੱਥੇ ਵੀ ਵਿਚਕਾਏ ਪੱਖੇ ਵਾਲੀ ਥਾਂ ਤੇ ਵੀ ਡਿਜ਼ਾਈਨ ਜਿਹੜਾ ਸੀ ਮੇਨ ਪਾਇਆ ਜਾਂਦਾ ਸੀ ਦੂਜਾ ਕੋਈ ਕਲਰ ਕਰਕੇ। ਤੇ ਐਦਾਂ ਸਾਰੀ ਲਾਲ ਛੱਤ ਕਰ ਲੈਣੀ, ਮਤਲਬ ਇਹ ਕੋਠੀਆਂ ਨੂੰ ਵੀ ਪਰੇ ਕਰਦੇ ਸੀਗੇ ਇਹ ਵਾਲੇ ਜਿਹੜੇ ਘਰ ਸੀਗੇ। ਤੇ ਇੱਥੇ ਮਾਸੀ ਜੀ ਨੇ ਬਾਬਾ ਜੀ ਦੀਆਂ ਫੋਟੋਆਂ ਰੱਖੀਆਂ ਹੁੰਦੀਆਂ ਸੀਗੀਆਂ ਤੇ ਇੱਥੇ ਇੱਦਾਂ ਟਾਈਮ ਪੀਸ ਉੱਪਰ ਲੱਗਾ ਹੁੰਦਾ ਸੀ। ਇੱਥੇ ਹੀ ਹਰ ਚੀਜ਼ ਰੱਖਣੀ ਲਿਆ ਕੇ। ਇੱਥੇ ਬੈੱਡ ਲੱਗਾ ਹੁੰਦਾ ਸੀ ਮਾਸੀ ਜੀ ਦਾ। ਅਸੀਂ ਸਾਰਿਆਂ ਨੇ ਮਤਲਬ ਇੱਥੇ ਹੀ ਕੁੜੀਆਂ ਨੇ ਰਹਿਣਾ, ਰਾਤ ਸੌਣਾ ਸਾਰਿਆਂ ਨੇ। ਆਹ ਨੀਚੇ ਜਿਹੜੇ ਮਾਸੜ ਜੀ ਮੇਰੇ ਐਕਸਪਾਇਰ ਹੋ ਗਏ ਹੋਏ ਨੇ ਤੇ ਉਹ 20 ਅਪ੍ਰੈਲ ਨੂੰ ਐਕਸਪਾਇਰ ਹੋਏ ਆ 2024 ਚ, ਇਹੀ 2-3 ਮਹੀਨੇ ਹੋ ਗਏ ਆ। ਆਹ ਸਾਰਾ ਉਹਨਾਂ ਦਾ ਮਿਸਤਰੀ ਦਾ ਸਮਾਨ ਪਿਆ ਆ। ਤੇ ਇਹਦੇ ਵਿੱਚ ਦੀ ਐਂਟਰ ਹੁੰਦਾ ਸੀ ਇੱਧਰਲੇ ਪਾਸੇ ਆਪਣਾ ਦੂਸਰਾ ਕਮਰਾ। ਤੇ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਜਿਹੜੇ ਕੰਮ ਵਾਲੇ ਬੰਦੇ ਹੁੰਦੇ ਉਹਨਾਂ ਦਾ ਤੇ ਸਮਾਨ ਘਰਾਂ 'ਚ ਬਹੁਤ ਜ਼ਿਆਦਾ ਹੁੰਦਾ। ਹੁਣ ਕੀ ਇਹਨਾਂ ਨੂੰ ਸਟੋਰ ਬਣਾਇਆ ਗਿਆ ਆ। ਆਹ ਤੁਹਾਨੂੰ ਇੱਕ ਮੇਨ ਚੀਜ਼ ਦਿਖਾਉਂਦੇ ਆ ਜੀ। ਮੇਰੇ ਮਾਸੀ ਜੀ ਦੇ ਘਰੇ ਮੱਝਾਂ ਗਾਵਾਂ ਹੈਗੀਆਂ ਆ ਉੱਧਰ, ਤੇ ਇਹ ਉਹਨਾਂ ਦੇ ਸੰਗਲ ਆ ਜੀ। ਦੇਖੋ, ਜੰਗ ਜਿਹਾ ਲੱਗ ਗਿਆ ਹੋਇਆ ਸੰਗਲਾਂ ਨੂੰ ਵੈਸੇ, ਤੇ ਸਾਰਾ ਮਤਲਬ ਉੱਦਾਂ ਹੀ ਰੱਖਿਆ ਹੋਇਆ, ਮਤਲਬ ਪੁਰਾਣੇ ਆ ਇਹ, ਨਵੇਂ ਤੇ ਉਹਨਾਂ ਦੇ ਗਲਾਂ 'ਚ ਪਾਏ ਆ। ਤੇ ਇੱਧਰ ਵੀ ਆਹ ਦੇਖੋ ਜੀ, ਇਹਨਾਂ ਅਲਮਾਰੀਆਂ ਨੂੰ ਖੋਲ੍ਹਣਾ, ਇਹਨਾਂ ਦੇ ਵਿੱਚ ਵੀ ਕਈ ਕੁਛ ਕਿਤਾਬਾਂ ਬੱਚਿਆਂ ਨੇ ਰੱਖਣੀਆਂ ਆਪਣੀਆਂ, ਕਿੰਨਾ ਕੁਛ ਰੱਖਣਾ, ਮਤਲਬ ਇੱਦਾਂ ਬੰਦ ਕਰ ਲੈਣੀਆਂ ਇੱਦਾਂ ਇਹਨਾਂ ਨੂੰ ਕਹਿਣਾ ਵੀ ਬਾਰੀਆਂ ਬਣਾਈਆਂ ਆ, ਇਹ ਪਰਛੱਤੀਆਂ ਗੀਠੀਆਂ ਬਣੀਆਂ ਆ। ਆਹ ਬਾਹਰਲੀ ਸਾਈਡ ਦੀ ਜਿਹੜੀ ਖਿੜਕੀ ਹੈ, ਤੁਸੀਂ ਦੇਖੋ, ਹੈਗਾ ਸੀ ਕੋਈ ਉਸ ਸਮੇਂ ਦੇ ਵਿੱਚ ਡਰ ਕਿ ਹੈ ਨਾ, ਬਾਹਰ ਵੇਖੋ ਸੀਖਾਂ ਹੀ ਲੱਗੀਆਂ ਹੋਈਆਂ ਨਾਰਮਲ ਤੇ ਜਾਲੀ ਲੱਗੀ ਆ। ਤੇ ਹੁਣ ਤੇ ਜਿੰਨੀ ਮਰਜ਼ੀ ਤੁਸੀਂ ਕਵਰ ਕਰਵਾ ਲਓ, ਬਸ ਕਰਨ ਵਾਲਿਆਂ ਨੇ ਚੋਰੀ ਤੇ ਕਰ ਹੀ ਲੈਣੀ। ਦੁਨੀਆ ਮਤਲਬ ਇੱਦਾਂ ਦੀ ਆ। ਇੱਧਰ ਵੀ ਇੱਦਾਂ ਹੀ ਗੀਠੀ, ਆਹ ਰੋਸ਼ਨਦਾਨ ਹੁੰਦੇ ਸੀ ਜੀ ਪਿਛਲੇ ਸਮਿਆਂ ਦੇ। ਦੇਖੋ, ਬਸ ਇੱਦਾਂ ਬਲਬ ਲੱਗੇ ਹੁੰਦੇ ਸੀ, ਆਹ ਸਵਿੱਚ ਲੱਗੇ ਜੇ, ਵਾਇਰਿੰਗ ਇੱਦਾਂ ਦੀ ਹੁੰਦੀ ਸੀ ਪਿਛਲੇ ਸਮੇਂ ਦੇ ਵਿੱਚ। ਇੱਧਰ ਵੀ ਬਾਲੇ ਹੀ ਪਏ ਹੋਏ ਆ, ਇੱਦਾਂ ਤਸਵੀਰਾਂ ਲੱਗੀਆਂ ਹੁੰਦੀਆਂ ਸੀ ਪੁਰਾਣੀਆਂ। ਵੇਖੋ, 42 43 ਸਾਲ ਪੁਰਾਣਾ ਘਰ, ਕਿਤੇ ਸਤੀਰੀਆਂ ਨੂੰ ਵੀ ਕੁਛ ਨਹੀਂ ਹੋਇਆ। ਹੁਣ ਮਤਲਬ ਮਾਸੀ ਜੀ ਹੁਣਾਂ ਨੇ ਆਪਣਾ ਨਵਾਂ ਘਰ ਉੱਧਰ ਬਣਾ ਲਿਆ ਹੋਇਆ ਹੈ, ਇਸ ਕਰਕੇ ਇਹਨੂੰ ਸਾਰਾ ਹੀ ਸਟੋਰ ਹੀ ਬਣਾ ਲਿਆ ਹੋਇਆ, ਬਸ ਇਹਨੂੰ ਵੀ ਸਟੋਰ ਦੀ ਤਰ੍ਹਾਂ ਹੀ ਵਰਤਦੇ ਨੇ। ਆਹ ਵੀ ਪੁਰਾਣਾ ਦਰਵਾਜ਼ਾ ਆ। ਤੇ ਚਲੋ ਹੋਰ ਤੁਹਾਨੂੰ ਦਿਖਾਉਂਦੇ ਅੱਗੇ। ਹੁਣ ਅਸੀਂ ਇਹਨੂੰ ਕਰ ਦਿੱਤਾ ਹੋਇਆ ਜੀ ਬੰਦ ਦਰਵਾਜ਼ੇ ਨੂੰ। ਬੰਦ ਹੋ ਹੀ ਨਹੀਂ ਰਿਹਾ ਮੇਰੇ ਕੋਲ। ਚਲੋ ਇੱਦਾਂ ਕਰਨਾ, ਹੋਇਆ ਹੀ ਨਹੀਂ। ਚਲੋ ਆਪੇ ਕਰ ਲੈਣਗੇ ਮਾਸੀ ਜੀ ਹੁਣੀ।
ਇਹਨੂੰ ਕਹਿੰਦੇ ਹੁੰਦੇ ਸੀ ਆਲਾ, ਜਿਹਦੇ ਵਿੱਚ ਕਿ ਇੱਥੇ ਦੀਵਾ ਜਗਾ ਕੇ ਮਿੱਟੀ ਦੇ ਤੇਲ ਦਾ ਤੇ ਰੱਖ ਦੇਣਾ ਤੇ ਸਾਰੇ ਵਿਹੜੇ ਦੇ ਵਿੱਚ ਰੋਸ਼ਨੀ ਆਉਂਦੀ ਹੁੰਦੀ ਸੀਗੀ। ਵੇਖ ਲਓ, ਸਾਰਾ ਕੁਝ ਯਾਦ ਆ ਸਾਨੂੰ, ਅਸੀਂ ਆਉਂਦੇ ਹੁੰਦੇ ਸੀ ਛੋਟੇ ਹੁੰਦੇ। ਬਸ ਆਹ ਵੀ ਸਟੋਰ ਹੈ, ਜਿਹਨੂੰ ਕਹਿੰਦੇ ਹੁੰਦੇ ਸੀ ਸਬਾਤ, ਰਸੋਈ ਪੁਰਾਣੇ ਸਮਿਆਂ ਦੇ ਵਿੱਚ। ਉਹ ਦੇਖੋ ਗੀਠੀ ਜਿਹੀ ਬਣੀ ਹੋਈ ਆ, ਉਹਦੀ ਬਣੀ ਹੋਈ ਮਿੱਟੀ ਦੀ, ਉਹਨੂੰ ਵੀ ਗੋਲੂ ਫੇਰ ਲੈਣਾ, ਸਾਰੀ ਰਸੋਈ ਨੂੰ ਗੋਲੂ, ਅਜੇ ਵੀ ਗੋਲੂ ਦੇ ਨਿਸ਼ਾਨ ਹੈਗੇ ਆ। ਗੋਲੂ ਹੁੰਦਾ ਜੀ, ਇੱਕ ਮਿੱਟੀ ਹੁੰਦੀ ਆ ਗ੍ਰੇ ਜਿਹੇ ਕਲਰ ਦੀ, ਤੇ ਉਹਨੂੰ ਗਿੱਲੀ ਕਰਕੇ ਜਿਹੜਾ ਫੇਰਿਆ ਜਾਂਦਾ। ਇੱਥੇ ਵੀ ਬਾਲੇ ਸਤੀਰੀਆਂ ਨੇ। ਆਹ ਦੇਖੋ, ਆਹ ਦੇਖੋ, ਕੋਲੇ ਰੱਖੇ ਚਾਟੀ ਜਿਹੀ ਚ ਪਾ ਕੇ। ਇਹ ਵੱਡੀ ਚਾਟੀ ਪਈ ਹੋਈ ਆ। ਕਾਫੀ ਸਮਾਨ ਜਿਹੜਾ ਮਾਸੀ ਜੀ ਕਾ ਐਦਾਂ ਪੁਰਾਣੀਆਂ, ਜਿਹੜੇ ਨਹੀਂ ਵਰਤਦੇ ਰੂਮ, ਉਹਨਾਂ ਨੂੰ ਸਟੋਰ ਬਣਾ ਲਿਆ ਗਿਆ। ਇਹਦਾ ਦਰਵਾਜ਼ਾ ਵੇਖੋ ਕਿੰਨਾ ਵਧੀਆ ਨਾ, ਐਦਾਂ ਹੀ ਓਪਨ ਹੀ ਹੁੰਦੀਆਂ ਸੀ ਰਸੋਈਆਂ ਉਦੋਂ, ਕੋਈ ਐਡੀ ਨਹੀਂ। ਇੱਥੇ ਚੁੱਲ੍ਹਾ ਹੁੰਦਾ ਸੀ ਬਣਿਆ ਜੀ, ਚੌਂਕਾ ਤੇ ਚੁੱਲ੍ਹਾ, ਤੇ ਇੱਥੇ ਹੀ ਅਸੀਂ ਬਹਿ ਕੇ ਮਾਸੀ ਦੇ ਕੋਲ ਤੇ ਰੋਟੀ ਖਾਣੀ। ਤੇ ਆਹ ਜਿਹੜੀ ਢੇਕ ਆ, ਇਹ ਵੀ ਓਨੀ ਹੀ ਪੁਰਾਣੀ ਆ, ਕਿਉਂਕਿ ਇਹਦੀ ਛਾਂ ਜਿਹੜੀ ਸੀ ਸਾਰੇ ਘਰ ਦੇ ਵਿੱਚ ਆਉਂਦੀ ਹੁੰਦੀ ਸੀਗੀ। ਲਾਈਟ ਚਲੀ ਵੀ ਜਾਣੀ ਤੇ ਤਾਂ ਵੀ ਅਸੀਂ ਇੱਥੇ ਹੀ ਬਹਿ ਕੇ ਢੇਕ ਦੇ ਥੱਲੇ ਹੀ ਤੇ ਖਾਣਾ ਖਾਂਦੇ ਹੁੰਦੇ ਸੀ। ਤੇ ਤੁਹਾਨੂੰ ਨਵੇਂ ਘਰ ਦਾ ਵਿਊ ਨੈਕਸਟ ਪਾਰਟ ਦੇ ਵਿੱਚ ਦਿਖਾਵਾਂਗੇ ਕਿ ਮਾਸੀ ਜੀ ਹੁਣਾਂ ਨੇ ਨਵਾਂ ਘਰ ਵੀ ਬਣਾਇਆ ਹੈ। ਇਹ ਤੇ ਸਾਰਾ ਸਟੋਰ ਦੇ ਕੰਮ 'ਚ ਹੀ ਆ ਗਿਆ ਹੁਣ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.